ਆਪ ਦੇ ਸੰਸਦ ਮੈਂਬਰ ਮੀਤ ਹੇਅਰ ਦਾ ਕਹਿਣਾ ਹੈ ਕਿ ਦਸ ਲੱਖ ਤੱਕ ਦੇ ਮੁਫਤ ਇਲਾਜ ਦੀ ਸੁਵਿਧਾ ਵਾਲਾ ਮੁੱਖ ਮੰਤਰੀ ਸਿਹਤ ਕਾਰਡ ਮਾਨ ਸਰਕਾਰ ਦੇ ਬੇਹੱਦ ਸ਼ਲਾਘਾਯੋਗ ਫੈਸਲਾ ਹੈ, ਜਿਸ ਦੀ ਰਜਿਸਟ੍ਰੇਸ਼ਨ ਦੇ ਲਈ ਸਰਕਾਰ ਦੇ ਵੱਲੋਂ ਕੈਂਪਾਂ ਦੀ ਸ਼ੁਰੂਆਤ ਕੀਤੀ ਗਈ ਤੇ ਇਸ ਲੋਕ ਪੱਖੀ ਫੈਸਲੇ ਲਈ ਸਰਕਾਰ ਦਾ ਧੰਨਵਾਦ ਕਰਦੇ ਹੋਏ ਸਮੂਹ ਪੰਜਾਬੀ ਵਾਸੀਆਂ ਨੂੰ ਸੱਦਾ ਹੈ ਕਿ ਉਹ ਆਪਣੇ ਨੇੜੇ ਦੇ ਕੈਂਪ 'ਚ ਪਹੁੰਚ ਕੇ ਰਜਿਸਟ੍ਰੇਸ਼ਨ ਜ਼ਰੂਰ ਕਰਵਾਉਣ ਤੇ ਇਸ ਸਹੂਲਤ ਦੇ ਹੱਕਦਾਰ ਬਣਨ।
ਦੇਖੋ ਜੀ, ਬਹੁਤ ਸ਼ਲਾਘਾਯੋਗ ਫੈਸਲਾ ਜੋ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਕੀਤਾ ਕਿ ਦਸ ਲੱਖ ਰੁਪਏ ਤੱਕ ਹਰ ਇੱਕ ਪਰਿਵਾਰ ਨੂੰ ਜਿਹੜਾ ਇਲਾਜ ਹੈ ਉਹ ਮੁਫਤ ਮਿਲਣਾ। ਤੁਸੀਂ ਦੇਖੋ ਵੀ ਜਦੋਂ ਬਿਜਲੀ ਵਾਲਾ ਕੀਤਾ ਸੀ ਤਾਂ ਉਦੋਂ ਵੀ ਇਹ ਇੱਕ ਬੜਾ ਵੱਡਾ ਫੈਸਲਾ ਸੀ ਕਿ ਬਿਨਾਂ ਪੱਖਪਾਤ ਤੋਂ, ਚਾਹੇ ਕੋਈ ਅਮੀਰ ਹੈ, ਗਰੀਬ ਹੈ, ਲਾ ਵਾਢਿਓ ਸਭ ਨੂੰ ਇਹ ਸਹੂਲਤ ਦਿੱਤੀ ਗਈ ਕਿ ਮੁਫਤ ਜਿਹੜੀ ਛੇ ਸੌ ਯੂਨਿਟ ਬਿਜਲੀ ਉਹ ਦਿੱਤੀ ਗਈ, ਤੇ ਜਿਹਦਾ ਅੱਜ ਪੰਜਾਬ 'ਚ ਹਰ ਇੱਕ ਪਰਿਵਾਰ ਨੂੰ ਫਾਇਦਾ ਹੁੰਦਾ ਹੈਗਾ। ਮਤਲਬ ਕਿ ਵੀ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ। ਤੇ ਆਈ ਮਤਲਬ ਕਿ ਇਹ ਉਸ ਤੋਂ ਵੀ ਮੈਂ ਸਮਝਦਾ ਇੱਕ ਵੱਡਾ ਫੈਸਲਾ ਹੈ ਕਿ ਭਾਵੇਂ ਕੋਈ ਗਰੀਬ ਹੈ, ਅਮੀਰ ਹੈ, ਜਿਹੜਾ ਪੰਜਾਬ ਦਾ ਰਹਿਣ ਵਾਲਾ, ਹਰ ਇੱਕ ਨੂੰ ਦਸ ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹ ਮੁਫਤ ਮਿਲੂਗਾ। ਅੱਜ ਇਹਦੀ ਰਜਿਸਟ੍ਰੇਸ਼ਨ ਤਰਨਤਾਰਨ ਜ਼ਿਲ੍ਹੇ 'ਚੋਂ ਸ਼ੁਰੂ ਹੋਈ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਸਾਰੇ ਜਾ ਕੇ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਬਜ਼ੁਰਗਾਂ ਲਈ ਵੱਡੀ ਤੋਂ ਵੱਡੀ ਗਿਣਤੀ 'ਚ ਇਹਨੂੰ ਰਜਿਸਟਰ ਕਰਵਾਓ, ਕਿਉਂਕਿ ਕਿ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਤੇ ਆਉਣ ਵਾਲੇ ਦਿਨਾਂ 'ਚ ਇਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋਣਾ। ਇਹ ਸਰਕਾਰੀ ਹਸਪਤਾਲਾਂ 'ਚ ਤਾਂ ਸਾਰਾ ਮੁਫਤ ਇਲਾਜ ਹੈ ਹੀ ਹੈ, ਪ੍ਰਾਈਵੇਟ ਹਸਪਤਾਲਾਂ ਨੂੰ ਵੀ ਇਹਦੇ ਵਿੱਚ ਇਨਕਲੂਡ ਜਿਹੜਾ ਉਹ ਕੀਤਾ ਜਾ ਰਿਹਾ। ਸੋ ਇੱਕ ਬਹੁਤ ਵੱਡਾ ਫੈਸਲਾ, ਮੈਂ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ। ਦੇਖੋ, ਮੈਂ ਪਬਲਿਕ ਨੂੰ ਤਾਂ ਇਹ ਕਹਿਣਾ ਕਿ ਜੀ ਸਾਰੇ ਜਾ ਕੇ ਰਜਿਸਟਰ ਕਰਵਾਓ ਆਪਣਾ ਆਧਾਰ ਕਾਰਡ ਤੇ ਆਪਣਾ ਵੋਟਰ ਕਾਰਡ। ਜਿਹੜਾ ਵੀ ਕੋਈ ਪੰਜਾਬ ਦਾ ਰਹਿਣ ਵਾਲਾ, ਕੋਈ ਵੀ ਇਸ ਪਾਲਿਸੀ ਤੋਂ, ਜਿਹੜੀ ਸਕੀਮ ਆਈ ਹੈ ਲੋਕਾਂ ਦੇ ਫਾਇਦੇ ਲਈ, ਇਹਦੇ ਤੋਂ ਵਾਂਝਾ ਨਾ ਰਹੇ। ਇਸ ਕਰਕੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕੈਂਪ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਲੱਗਣੇ ਆ, ਤੇ ਕੋਈ ਕੈਂਪ ਵੀ ਛੋਟੀ ਜਗ੍ਹਾ ਤੇ ਨਹੀਂ। ਅੱਜ ਜਿਵੇਂ ਤਰਨਤਾਰਨ 'ਚ ਇੱਕ ਸੌ ਅਠਾਈ ਜਗ੍ਹਾ ਤੇ ਕੈਂਪ ਹੈ, ਹਰ ਜਗ੍ਹਾ ਤੇ ਪੰਜਾਬ 'ਚ ਵੀ ਤੁਸੀਂ ਪੈਦਲ ਆਪਣੇ ਘਰੋਂ ਜਾ ਕੇ ਰਜਿਸਟਰ ਕਰਵਾ ਸਕੋ। ਤੁਹਾਡੇ ਘਰੋਂ ਇੰਨੀ ਨਹੀਂ ਦੂਰੀ ਤੇ ਜਿਹੜੇ ਕੈਂਪ ਨੇ ਪੂਰੇ ਪੰਜਾਬ 'ਚ ਲੱਗਣੇ ਆ, ਤੇ ਸਾਰੇ ਪੰਜਾਬ ਵਾਸੀ ਜਾਣ, ਰਜਿਸਟਰ ਕਰਵਾਉਣ ਤੇ ਇਸ।